ਦੋਸਤੋ, ਗਲੇ 'ਚ ਖਰਾਸ਼ ਜਾਂ ਫਿਰ ਸੁੱਕੀ ਖਾਂਸੀ, ਇਸ ਦੀ ਸਮੱਸਿਆ ਅੱਜ ਕੱਲ੍ਹ ਕਈ ਮਰੀਜ਼ਾਂ 'ਚ ਦੇਖਣ ਨੂੰ ਮਿਲਦੀ ਹੈ। ਇਸ ਦੇ ਨਾਲ ਕਈਆਂ ਨੂੰ ਬੁਖਾਰ ਵੀ ਹੋ ਜਾਂਦਾ ਹੈ। ਸੋ ਕੀ ਕਾਰਨ ਹੈ, ਕੀ ਆਪਾਂ ਪਰਹੇਜ਼ ਤੇ ਕੀ ਇਸਦਾ ਇਲਾਜ ਕਰ ਸਕਦੇ ਹਾਂ, ਬਹੁਤ ਛੋਟੀ ਜਿਹੀ ਤੁਹਾਡੇ ਵਾਸਤੇ ਜਾਣਕਾਰੀ ਹੈ। ਹੋ ਸਕਿਆ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਵੀਰ ਭਾਈ ਨੂੰ ਵੀ ਇਸ ਦਾ ਫਾਇਦਾ ਹੋ ਸਕੇ। ਅੱਜ ਕੱਲ੍ਹ ਜਿਵੇਂ ਕਿ ਤੁਹਾਨੂੰ ਪਤਾ ਵਾਢੀ ਦਾ ਮੌਸਮ ਚੱਲ ਰਿਹਾ ਹੈ। ਵਾਤਾਵਰਨ ਦੇ ਵਿੱਚ ਡਸਟ ਹੋਣ ਕਾਰਨ ਜਦੋਂ ਆਪਾਂ ਘਰੋਂ ਬਾਹਰ ਨਿਕਲਦੇ ਹਾਂ ਤਾਂ ਡਸਟ ਇਹ ਗਲੇ ਦੇ ਵਿੱਚ ਜਾ ਕੇ ਖਰਾਸ਼ ਪੈਦਾ ਕਰਦੀ ਹੈ, ਇਨਫੈਕਸ਼ਨ ਪੈਦਾ ਕਰਦੀ ਹੈ। ਜੇਕਰ ਤਾਂ ਤੁਹਾਨੂੰ ਲੱਗਦਾ ਕਿ ਘਰੋਂ ਬਾਹਰ ਜਾਣ ਕਾਰਨ ਤੁਹਾਡੇ ਗਲੇ 'ਚ ਖਰਾਸ਼ ਹੋ ਰਹੀ ਹੈ, ਤਾਂ ਤੁਸੀਂ ਜਾਂ ਤਾਂ ਨਾਲ ਗੁੜ ਰੱਖਿਆ ਕਰੋ ਜਾਂ ਫਿਰ ਘਰੇ ਆ ਕੇ ਥੋੜ੍ਹਾ ਜਿਹਾ ਗੁੜ ਖਾ ਲਿਆ ਕਰੋ। ਦੋ ਟਾਈਮ ਜਾਂ ਤਿੰਨ ਟਾਈਮ ਵੀ ਤੁਸੀਂ ਖਾ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਪੂਰੀ ਤਰ੍ਹਾਂ ਫਰਕ ਪੈ ਜਾਏਗਾ ਇਸ ਸਮੱਸਿਆ ਤੋਂ। ਬਾਕੀ ਜੇਕਰ ਤੁਹਾਨੂੰ ਗਲੇ ਦੀ ਖਰਾਸ਼ ਦੇ ਨਾਲ ਤੁਹਾਨੂੰ ਬੁਖਾਰ ਹੋ ਰਿਹਾ ਹੈ ਜਾਂ ਫਿਰ ਸੁੱਕੀ ਖਾਂਸੀ ਹੋ ਰਹੀ ਹੈ, ਇਹ ਹੋ ਜਾਂਦਾ ਕਿ ਗਲੇ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ। ਇਸ ਦੇ ਲਈ ਤੁਸੀਂ ਅੱਧਾ ਚਮਚ ਅਦਰਕ ਦਾ ਰਸ ਕੱਢ ਲੈਣਾ ਹੈ। ਉਸ ਨੂੰ ਕਿਸੇ ਬਰਤਨ 'ਚ ਪਾ ਕੇ ਹਲਕਾ ਕੋਸਾ ਕਰ ਲਿਓ। ਉਸ ਨੂੰ ਗੈਸ ਤੋਂ ਉਤਾਰ ਕੇ ਉਸ ਦੇ ਵਿੱਚ ਫਿਰ ਤੁਸੀਂ ਅੱਧਾ ਚਮਚ ਪਾਉਣਾ ਸ਼ਹਿਦ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਕੇ ਤੁਸੀਂ ਚੱਟ ਚੱਟ ਕੇ ਖਾ ਲੈਣਾ ਹੈ। ਤੁਸੀਂ ਇਸ ਦਾ ਕਮਾਲ ਦਾ ਅਸਰ ਦੇਖੋਗੇ ਕਿ ਪਹਿਲੀ ਖੁਰਾਕ ਤੋਂ ਹੀ ਤੁਹਾਨੂੰ ਫਰਕ ਪੈ ਜਾਏਗਾ। ਜੇਕਰ ਤੁਹਾਨੂੰ ਲੱਗਿਆ ਕਿ ਫਰਕ ਹੈਗਾ ਘੱਟ ਹੈ, ਤਾਂ ਤੁਸੀਂ ਇਸ ਨੂੰ ਤਿੰਨ ਤੋਂ ਚਾਰ ਘੰਟਿਆਂ ਬਾਅਦ ਦੁਬਾਰਾ ਯੂਜ਼ ਕਰ ਸਕਦੇ ਹੋ। ਜ਼ਿਆਦਾ ਨਾ ਲਿਓ ਕਿਉਂਕਿ ਗਰਮੀ ਦਾ ਮੌਸਮ ਹੈ, ਫਿਰ ਤੁਹਾਨੂੰ ਇਹ ਗਰਮੀ ਕਰੇਗਾ। ਜੇਕਰ ਤੁਹਾਨੂੰ ਬਹੁਤ ਜ਼ਿਆਦਾ ਵੀ ਸਮੱਸਿਆ ਹੈਗੀ ਹੈ ਗਲੇ ਦੀ, ਤਾਂ ਵੀ ਇਸ ਦੇ ਨਾਲ ਤੁਹਾਨੂੰ ਇੱਕ ਜਾਂ ਦੋ ਦਿਨ ਦੇ ਵਿੱਚ ਆਰਾਮ ਆ ਜਾਏਗਾ। ਸੋ ਬਹੁਤ ਛੋਟੀ ਸੀਗੀ ਜਾਣਕਾਰੀ, ਹੋ ਸਕਿਆ ਵੀਡੀਓ ਸ਼ੇਅਰ ਕਰ ਦਿਓ।